ਜਿੰਦਾਬਾਦ ਆਪ ਦੀ ਜਨਤਾ ਪਾਰਟੀ ਜਿੰਦਾਬਾਦ ਉਹ ਇਹੋ ਹੀ ਹੈ ਜੀ ਸਾਡੇ ਕੋਈ ਵੀ ਕੰਮ ਮਹੱਲੇ ਦਾ ਵਾਰਡ ਦਾ ਕੋਈ ਕੰਮ ਨਹੀਂ ਹੁੰਦਾ ਪਿਆ ਤੇ ਉਹਨਾਂ ਕਰਕੇ ਆਪਾਂ ਪਰਿਵਾਰ ਨੂੰ ਪੁੱਛ ਕੇ ਸਾਰਿਆਂ ਨੇ ਵੀ ਕੀ ਕਰੀਏ ਹੋਰ ਆਪਣੀ ਤਾਂ ਕਿਸੇ ਵਾਲੇ ਸੁਣਾਈ ਵੀ ਨਹੀਂ ਤੇ ਆਪਾਂ ਕੀ ਕਰਾਂਗੇ ਵੀ ਆਪਾਂ ਨੂੰ ਮਹੱਲੇ ਵਾਲੇ ਵੀ ਕਹਿੰਦੇ ਨੇ ਆ ਫਲਾਣਾ ਕੰਮ ਨਹੀਂ ਹੁੰਦਾ ਆ ਕੂੜਾ ਚੁੱਕ ਨਹੀਂ ਆਉਂਦੇ ਗਲੀ ਜਾਂ ਫਲਾਣਾ ਕੰਮ ਨਹੀਂ ਦਾ ਟੋਇਆ ਨਹੀਂ ਹੋਇਆ ਆਪਣੇ ਘੋੜੇ ਘੋੜੇ ਪਾਣੀ ਆ ਗਲੀਆਂ ਜੇ ਨਾਲੀਆਂ ਦੇ ਪਾਣੀ ਆ ਇਹਨਾਂ ਕਰਕੇ ਮੁਸ਼ਕਲਾਂ ਕਰਕੇ ਤੇ ਆਪਾਂ ਨੂੰ ਫੈਸਲਾ ਲੈਣਾ ਪਿਆ ਕੱਲ ਪਰਸੋਂ ਆਪਣੇ ਵੇਖੋ ਜੀ ਇੱਥੇ ਆ ਗਈ 15 ਅਗਸਤ ਉਹਦੇ ਵਿੱਚ ਆਪਾਂ ਫਾਰਮ ਭਰ ਕੇ ਦਿੱਤੇ ਮਸ਼ੀਨਾਂ ਦੇ ਬਾਕੀ ਵਾਰਡਾਂ ਵਿੱਚ ਮਸ਼ੀਨਾਂ ਕੋਈ 3 ਲੱਗਿਆ ਕੋਈ 4-4 ਲੱਗਿਆ ਮੇਰੀ ਵਾਰਡ ਵਾਲੇ ਨੂੰ ਇੱਕ ਮਸ਼ੀਨ ਵੀ ਨਹੀਂ ਮਿਲੀ ਤਰਲੇ ਮਾਰੇ ਮੈਂ ਹਰ ਬੰਦੇ ਦੇ ਐਮਐਲਏ ਸਾਹਿਬ ਦੇ ਲੜਕੇ ਦੇ ਤਰਲੇ ਮਾਰੇ ਅਮਿਤ ਦੇ ਤਰਲੇ ਮਾਰੇ ਭਟੀ ਦੇ ਤਰਲੇ ਮਾਰੇ ਵੀ ਇੱਕ ਮਸ਼ੀਨ ਦੇ ਦਿਓ ਮੌਜੂਦਾ ਮੇਰੇ ਲੜਕੇ ਹੀ ਮੇਰੇ ਘਰ ਦੀ ਹੀ ਬਾਗਿਆਨੋਂ ਇੰਨਾ ਮਹਿਸੂਸ ਹੋਇਆ ਵੀ ਇੱਕ ਮਸ਼ੀਨ ਕਰਕੇ ਸਾਨੂੰ ਜਲੀਲ ਹੋਣਾ ਪਿਆ ਉੱਥੇ ਜਲੀਲ ਹੋਣ ਕਰਕੇ ਫਿਰ ਪਰਿਵਾਰ ਨੇ ਸਲਾਹ ਕੀਤੀ ਆਪਣਾ ਕਰ ਆਪਣਾ ਹੀ ਹੁੰਦਾ ਬਗਾਣਾ ਬਗਾਣਾ ਹੀ ਹੁੰਦਾ ਜੇ ਸਾਹ ਪਹਿਲਾਂ ਤੁਸੀਂ ਬੋਲੀ ਨਹੀਂ ਸਾਡੇ ਚਲੇ ਗਏ ਉਦੋਂ ਐਸ ਕਰਕੇ ਗਏ ਹਾਂ ਵੀ ਸ਼ਾਇਦ ਵੀ ਡਵੈਲਪਮੈਂਟ ਹੋ ਜੇਗੀ ਵੀ ਚਲੋ ਸਰਕਾਰ ਦੇ ਮੱਲੇ ਦਾ ਕੰਮ ਹੋ ਆਪਣਾ ਨਾ ਹੋਏਗਾ ਬੇ ਜੀ ਕਹਣਗੇ ਯਾਰ ਬੜੀਆ ਕੰਮ ਕੀਤਾ ਤੇ ਵਧੀਆ ਕੀ ਕਰਨਾ ਆਪਾਂ ਉੱਤੋਂ ਵੀ ਥੱਲੇ ਆ ਗਏ ਕੋਈ 3 ਸਾਲ ਆਇਓ ਕਹਿੰਦੇ ਡਵੈਲਪਮੈਂਟ ਬੜੀਆ ਹੋ ਰਹੀ ਹੈ ਜੀ ਡਵੈਲਪਮੈਂਟ ਵੇਖਣ ਡੇ ਜੀ 15 ਵਾਰ ਨੰਬਰ 'ਚ ਇੱਕੋ ਹੀ ਬਾਟੇ ਦਾ ਕੋਈ ਸੀਮੈਂਟ ਦਾ ਬਾਟਾ ਲਗਾ ਹੋਇਆ ਹੈ ਮਲੇ ਵਾਲੇ ਬੋਲ ਸਕਦੇ ਹੋ ਡਵੈਲਪਮੈਂਟ ਤੇ ਇਨੀ ਹੋਈ ਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਬਹੁਤ ਜ਼ਿਆਦਾ ਹੋਈ 15 ਨੰਬਰ ਤੇ ਅਸੀਂ ਨਾਲਾ ਵਿਖੇ ਵਾਰਡ ਨੰਬਰ 15 ਦੇ ਬਹੁਤ ਹੀ ਸਤਿਕਾਰਯੋਗ ਸਾਡੇ ਮੌਜੂਦਾ ਐਮਸੀ ਆਨੰਦ ਲਾਹੋ ਬਾਓ ਜੀ ਦਰਜਨਾ ਸਾਥੀਆਂ ਸਮੇਤ ਆਪ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਜਾਂ ਸ਼ਾਮਲ ਹੋਏ ਨੇ ਮੈਂ ਇਹਨਾਂ ਨੂੰ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਜੀ ਆਖਦਾ ਤੇ ਵਧਾਈ ਵੀ ਦਿੰਦਾ ਇਹ ਜਿਹੜੀਆਂ ਲੋਕ ਮਾਰੂ ਨੀਤੀਆਂ ਇਸ ਆਮ ਪਾਰਟੀ ਦੀਆਂ ਇਹ ਯੋਧਨ ਨਸ਼ਿਆਂ ਵਿਰੁੱਧ ਦੀਆਂ ਜਿਹੜੀਆਂ ਝੂਠੀਆਂ ਸੌਂਹਾਂ ਖਾ ਕੇ ਅੱਜ ਤੋਂ ਹਫ਼ਤਾ ਪਹਿਲਾਂ ਇੱਥੇ ਇੱਥੇ ਸਾਫ ਇੱਥੇ ਜਿਹੜਾ ਮੌਜੂਦਾ ਵਿਧਾਇਕ ਆਇਆ ਸੀ ਇਸ ਇਸੇ ਬਾੜ ਦੇ ਵਿੱਚ ਤੇ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਸੌਂਹਾਂ ਖਾਣ ਦਾ ਪੈ ਜਿਹੜੇ ਨਸ਼ੇ ਵੇਚਦੇ ਪਏ ਆ ਉਹ ਲੋਕ ਉਥੇ ਇਨ ਇਹ ਝੂਠੀਆਂ ਸੌਂਹਾਂ ਖਾਉਂਦੇ ਪਈ ਤੇ ਉਹਨੂੰ ਖੁਸ਼ ਕਰ ਰਹੇ ਹਨ ਚਾਰ ਚਾਰ ਸਰੀਰ ਇਕੱਠੇ ਕਰਕੇ ਤੇ ਆਪ ਇਹ ਨਸ਼ਿਆਂ ਦੇ ਸਰਗਨਾ ਨੇ ਮੈਂ ਤੇ ਇੱਕ ਬੇਨਤੀ ਕਰਾਂਗਾ ਤੁਹਾਡੇ ਮਾਦੀਆਂ ਭਰਾ ਹੀ ਸਾਰੇ ਵੀਰਾਂ ਦੇ ਰਹੀ ਕਿ ਮੇਰਾ ਤੇ ਇਸ ਐਮਐਲਏ ਦਾ ਡੋਪ ਡੋਪ ਟੈਸਟ ਕਰਾ ਲਓ ਪਈ ਨੇ ਸਾਡਾ ਦੋਵਾਂ ਦਾ ਕਿ ਕੀ ਅਸੀਂ ਨਸ਼ੇ ਰਹਿਤ ਹੈਗੇ ਕਿਹੜਾ ਕਿਹੜਾ ਲੀਡਰ ਨਸ਼ੇ ਰਹਿਤ ਨਹੀਂ ਆ ਇਹਦੇ ਇਹਦੇ ਖੂ ਇਹਦਾ ਡੋਪ ਟੈਸਟ ਕਰਾ ਲਓ ਤੇ ਮੇਰਾ ਡੋਪ ਟੈਸਟ ਕਰਾ ਲਓ ਤੇ ਤੁਹਾਨੂੰ ਪਤਾ ਲੱਗ ਜੂਗਾ ਕਿ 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 ਕਿਹੜੇ ਨਸ਼ੇ ਵਾਲੇ ਆ ਨੇ ਕਿਹੜੇ ਨਸ਼ੇ ਬਰੋਧੇ ਆ ਇਸ ਵਾਇ ਝੂਠ ਬੋਲਣ ਤੋਂ ਕਿ ਸਾਢੇ 3 ਸਾਲ ਇਹਨਾਂ ਨੂੰ ਕਿਹੜੇ ਮੰਤਰੀ ਨੂੰ ਇਹ ਨਹੀਂ ਪਤਾ ਕਿ ਮੇਰਾ ਮਹਿਕਮਾ ਕਿਹੜਾ ਸਾਢੇ 3 ਸਾਲ ਦੀ ਇਹਨੇ ਝੂਟਿਆਂ ਜੀ ਘਟਦੇ ਸਾਢੇ 3 ਸਾਲ ਲੋਕ ਇਹਨੂੰ ਪਤਾ ਹੀ ਨਹੀਂ ਕਿਹੜਾ ਇਹ ਕੋ ਮਹਿਕਮਾ ਹੈ ਤੇ ਆਪਣੀ ਨੌ ਪੁੱਤ ਨੂੰ ਇਹ ਅਮਰੀਕਾ ਤੋਂ ਲੈ ਕੇ ਇੱਥੇ ਸਵਾਏ ਲੁੱਟਣ ਤੋਂ ਕੁੱਟਣ ਤੋਂ ਸਵਾਏ ਲੁੱਟਣ ਤੋਂ ਹੀ ਨਾਲ ਇਹਨੂੰ ਕੁਛ ਨਹੀਂ ਕਰਦੇ ਪਏ ਦਿਨ ਦਿਹਾੜੇ ਇਹੀ ਨਾਲੇ ਜੀ ਕਤਲ ਹੋ ਰਹੇ ਨੇ ਆ ਗੈਂਗਸਟਰ ਸਾਡਾ ਮੁੰਡਾ ਨੌਜਵਾਨ ਡਾਕਟਰ ਤਰਨਜੀਤ ਦਾਸ ਦੇਣਾ ਪਰਸੋ ਭੋਗ ਪਿਆ ਆ ਉਹਦੇ ਕਤਲ ਹੋਇਆ ਤੇ ਅਜੇ ਤੱਕ ਗੈਂਗਸਟਰ ਜਿਹੜੇ ਕਾਤਲ ਨਹੀਂ ਫੜੇ ਗਏ ਇਸੇ ਤਰ੍ਹਾਂ ਕਈ ਦਿਨ ਦੇ ਹਰੇ ਫਰੋਤੀਆਂ ਹੀ ਨਾਲੇ ਜ ਗਈਆਂ ਨੇ ਕਈ ਲੋਕ ਡਰਦੇ ਨਹੀਂ ਜਾਂਦੇ ਆ ਇਹ ਕਹਿੰਦੇ ਆ ਹੀ ਯੋਧ ਨਸ਼ਾ ਉਹ ਤੇ ਬੜਾ ਲਾਅ ਐਂਡ ਆਰਡਰ ਦੂ ਕਰਦੇ ਪਏ ਆ ਆ ਦਰਿਆ ਦੇ ਪਾਣੀ ਹੁੰਦਾ ਪਿਆ ਕੋਈ ਸੱਕੀ ਬੰਨ ਕੋਈ ਬੰਨ ਕੋਈ ਇਰੀਗੇਸ਼ਨ ਦਾ ਕੰਮ ਨਹੀਂ ਹੋਇਆ ਕੋਈ ਬੰਨਾ ਦੇ ਕੋਈ ਪੱਥਰ ਨਹੀਂ ਪਿਆ ਸਭ ਝੂਠੋ ਝੂਠੀ ਗੱਲੀਬਾਤੀ ਕਾਜੋਈ ਕਾਗਜੀ ਕਾਗਜੀ ਕੰਮ ਚੱਲਦਾ ਪਿਆ ਮੈਂ ਤੇ ਜਾਰੀਆਂ ਲੰਬੀਆਂ ਸਪੀਚਾਂ ਨਹੀਂ ਕਰਨੀਆਂ ਆ ਕਿਹੜੀਆਂ ਲੋਕ ਇਹ ਤਸਕੀਮਾਂ ਆ ਮੋਦੀ ਸਾਹਿਬ ਦੀਆਂ ਸੈਂਟਰ ਦੀਆਂ ਉਹ ਅਸੀਂ ਪਿੰਡ ਪਿੰਡ ਬੂਥ ਬੂਥੇ ਲਾ ਰਹੇ ਆ ਆਪਣੇ ਕੈਂਪ ਲਾ ਰਹੇ ਆ ਤੇ ਇਸ ਵਾਰ ਆ ਰਹੇ ਨੂੰ ਮੈਂ ਬੇਨਤੀ ਕੀਤੀ ਕਿ ਕਿਹੜਾ ਕੋਈ ਗਰੀਬ ਨਾ ਅਸੀਂ ਉਹਦੇ ਵਿੱਚ ਇਹ ਸੈਂਕੜੀਆਂ ਸਕੀਮਾਂ ਨੇ ਸੈਂਟਰ ਦੀਆਂ ਪਰ ਅਸੀਂ 9 ਏਅਰਮਾਰਕ ਕੀਤੀਆਂ ਜਿਹੜੀਆਂ ਸਿੱਧੀਆਂ ਸਾਡੇ ਪੰਜਾਬ ਪੰਜਾਬੀ ਦੇ ਗਰੀਬ ਲੋਕਾਂ ਨਾਲ ਸਿੱਧਾ ਸਬੰਧ ਹੈ ਇੱਥੇ ਅਸੀਂ ਕੈਂਪ ਲਾ ਕੇ ਜਿਹੜੀਆਂ ਲੋਕਾਂ ਦੇ ਤਸਕੀਮਾਂ ਫ੍ਰੀ ਆਫ ਕਾਸਟ ਉਹਦੀ ਸੇਵਾ ਹੀ ਕਰਾ ਰਹੇ ਆ ਸਾਡੀਆਂ ਟੀਮਾਂ ਇੱਥੇ ਸਾਡੇ ਬੱਬਰ ਸਾਹਿਬ ਹੋਰ ਸਾਡੀ ਸਮੂਜੀ ਟੀਮ ਇੱਥੇ ਲੱਗੇ ਪਏ ਆ ਜਿਹੜੇ ਆਪਣੇ ਕੈਂਪ ਚਲਾ ਕੇ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ ਮੈਂ ਤੇ ਬੇਬੀਤ ਕਰਾਂਗਾ ਕਿ ਇਹ ਕਿਹੜੇ ਲੋਕਾਂ ਦੀ ਦਿੱਤੀ ਹੋਈ ਕੜਕ ਕਟ ਕੇ ਖਾਈ ਜਾਂਦੇ ਪਏ ਕਿਹੜਾ ਦਾਹ ਆਟਾ ਜਿਹੜਾ ਹੀ ਦਿੰਨੇ ਆ ਉਹ ਖਾ ਕੇ ਬੰਦ ਕਰਤਾ ਆ ਕਿਹੜੇ ਲੋਕਾਂ ਨੇ ਇਹ ਸ਼ਗਰਸਗੀਨਾ ਬੰਦ ਕਰਤੀਆਂ ਅੰਗ ਹੀ ਨਾ ਪੈਨਸ਼ਨਾਂ ਬੰਦ ਹੋ ਗਈਆਂ ਆ ਸਵਾਏ ਕਿੰਨਾਂ ਨੂੰ ਤਲਖਾਂ ਆਂ ਦੇ ਲਈ ਪੈਸੇ ਆਂਦੀਆਂ ਤੇ ਦੱਸੋ ਪੰਜਾਬ ਨੂੰ ਕੀ ਚਲਾ ਲੈਣਗੇ ਮੈਂ ਜਿਆਦੀਆਂ ਲੰਬੀਆਂ ਸਪੀਚਾਂ ਨਹੀਂ ਕਰਦੀਆਂ ਕਿਉਂਕਿ ਅੱਜ ਵਧਾਈ ਦਾ ਦੇਣਿਆ ਮੈਂ ਬਾਉ ਜੀ ਦਾ ਸਮੁੱਚੇ ਸਾਥੀਆਂ ਦਾ ਸਮੁੱਚੇ ਪਰਿਵਾਰਾਂ ਦਾ ਤੈਰ ਦਿਲ ਤੋਂ ਧੰਨਵਾਦ ਕਰਦਾ ਕਿ ਵਿਸ਼ਵਾਸ ਦੋਨਾ ਆ ਮੈਂ ਅੱਗੇ ਵੀ ਗੱਲ ਕੀਤੀ ਐ ਇਸੇ ਬੋਲਦੇ ਆ ਕਿ ਇਨਾਲੇ ਆਲੇ ਅਜਨਾਲੇ ਆ ਵਾਲੇ ਅਜਨਾਲੇ ਵਾਰਿਆਂ ਕੋਲੋਂ ਕਦੀ ਕੋਈ ਗਲਤੀ ਨਹੀਂ ਹੋਈ ਹਮੇਸ਼ਾ ਹੀ ਇਹ ਸਾਨੂੰ ਇਸ ਸੀਟਾਂ ਜਿੱਤ ਕੇ ਸਾਡੀ ਝੋਲੀ ਤੁਹਾਡੇ ਪਰਿਵਾਰ 'ਚ ਪਾਉਂਦੇ ਆ ਤੇ ਗਾ ਵੀ ਨਾ ਪਾਉਂੀਆਂ ਐ ਗਾਹ ਵੀ ਪਾਉਣੀਆਂ ਜੇ ਗਲਤੀਆਂ ਰਹਿ ਜਾਂ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਤੇ ਕਿਹੜੇ ਤੁਸੀਂ ਸਾਡੇ ਕੋ ਗਲਤੀਆਂ ਹੋ ਜਾਂਦੀਆਂ ਸਾਡੇ ਲੀਡਰਾਂ ਨੂੰ ਗਲਤੀਆਂ ਹੋ ਜਾਂਦੀਆਂ ਪਰ ਅਸੀਂ ਗਲਤੀਆਂ ਨੂੰ ਸੁਧਾਰਾਂਗੇ ਜਿਹੜਾ ਗਾਂ ਸਾਨੂੰ ਤੁਸੀਂ ਮੌਕਾ ਦਿਓ ਇਹ ਸਾਨੂੰ ਇਹ ਵਾਰਡਾਂ ਵਿੱਚ ਚਤਾ ਕੇ ਦਿਓ ਸਾਨੂੰ ਇਹ ਇਲਾਕਾ ਵਿੱਚ ਚਤਾ ਕੇ ਦਿਓ ਇਹ ਭਾਰਤੀ ਜਨਤਾ ਪਾਰਟੀ ਨੂੰ ਜੇ ਨਸ਼ਾ ਗੁੰਡਾਗਰਦੀ ਬੰਦ ਕਰਾਉਣੀ ਜੇ ਜੇ ਪੰਜਾਬ ਨੂੰ ਮੁੜ ਆਰਥਿਕ ਲੀਆ ਤੇ ਲਿਆਉਣਾ ਜੇ ਜੇ ਪੰਜਾਬ ਚ ਕਿਸਾਨੀ ਨੂੰ ਤਾਂ ਚੋੱਕ ਕੇ ਲਿਆਉਣਾ ਅੱਜ ਆ ਹੁਣ ਵੇਖ ਲਓ ਆ ਮੋਦੀ ਸਾਹਿਬ ਨੇ ਆ ਉਹ ट्रंप ਪੰਪ ਅੱਗੇ ਗੋਡੇ ਨਹੀਂ ਟੇਕੇ 100 ਮੁਲਕ ਦੇ 100 ਸਵਾ 100 ਦੇ ਕਰੀਬ ਲੋ ਇਹ ਮੁਲਕਾਂ ਦੇ ਡੇਰੀ ਪ੍ਰੋਡਕਟ ਦੇ ਮੱਛੀ ਪਾਲਣ ਪ੍ਰੋਡਕਟ ਅਮਰੀਕਾਗੇ ਮੋਗੋਡੇ ਟੇਕ ਤੇ ਰੱਖਦੇ ਆ ਤੇ ਹੁਣ ਤੇ ਕੋਈ ਇੱਕ ਜ਼ਿੰਮੇਵਾਰ ਬੋਲਦਾ ਨਹੀਂ ਪਿਆ ਕਿ ਮੋਦੀ ਸਾਹਿਬ ਨੇ ਚੰਗਾ ਕੀਤਾ ਸਵਾਏ ਇੱਕ ਇੱਕ ਕਿਸਾਨ ਯੂਨੀ ਦੇ ਚਟਾਨੀ ਚਟੂਨੀ ਸਾਹਿਬ ਨੇ ਬੋਲਿਆ ਬਾਕੀਆਂ ਨੂੰ ਬਿੱਲੀ ਸੇ ਮੇਰਾ ਕੋਈ ਸਾਪਸ ਹੋਣਗੇ ਜਾਂ ਜਲ ਕੀ ਟਪ ਗਿਆ ਉਹ ਜਿਹੜਾ ਚੰਗਾ ਕੰਮ ਕਰਦੇ ਸਭ ਨੂੰ ਸ਼ਾਬਾਸ਼ ਦੋ ਘਟੂ ਘਟ ਆ ਜਿਹੜੇ ਆ ਕਿੰਨਾ ਨੂੰ ਤੁਹਾਨੂੰ ਮੋਟਾ ਪਾ ਕੇ ਬਣਾਇਆ ਹੈ ਇਹ ਕਹਿੰਦੇ ਸੀ ਬਾਈਏ ਦੇ ਐਮਐਸਪੀ ਦਵਾਗੇ ਇੱਕ ਬੀਬੀ ਦੇ ਕਹਿੰਦੀ ਮੈਂ ਚੁਟਕੀ ਲੈ ਸਭ ਕੁਝ ਦੇ ਦੂੰਗੀ ਤੇ ਦੱਸੋ ਕਿਥੇ ਲੱਭ ਲੇ ਜੇ ਇਹ ਜੋ ਅਸੀਂ ਕਹਿਣਾ ਆ ਜੋ ਭਾਰਤੀ ਜਨਤਾ ਪਾਰਟੀ ਨੇ ਅਸੀਂ ਕਹਾਂਗੇ ਜੋ ਕਹਾਂਗੇ ਸੋ ਕਰਕੇ ਵਿਖਾਵਾਂਗੇ ਤੇ ਪੰਜਾਬ ਤੇ ਹਿੰਦੁਸਤਾਨ ਦੀ ਹਿੱਤ ਲਈ ਗੱਲ ਕਰਾਂ ਬਾਹਰ ਦੇ ਪੌਣਾ ਕਿੰਨਾ ਬਾਲ ਮਿਲਿਆ ਪਾਰ ਇਸ ਕਾਰਨ ਕੀ ਇਹਨਾਂ ਦਾ ਹੁੰਦਾ ਇਹ ਕਿਹੜੀਆਂ ਲੋਕ ਬਾੜੂ ਨੀਤੀਆਂ ਲੋਕਾਂ ਨੂੰ ਗਮਰਾਹ ਕਰਨ ਦੀਆਂ ਨੀਤੀਆਂ ਡਵੈਲਪਮੈਂਟ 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 ਦੇ ਲਾਰੇ ਲਪੇ ਦੀਆਂ ਨੀਤੀਆਂ ਆ ਲੈਟਾ ਨਾ ਲਾਉਣ ਦੀਆਂ ਨੀਤੀਆਂ ਸੋਇ ਲੁੱਟਣ ਤੋਂ ਸੋਇ ਨਸ਼ੇ ਵਕਾਉਣ ਤੋਂ ਸੋਇ ਗੁੰਡਾਗਰਦੀ ਕਰਾਉਣ ਤੋਂ ਉਹਨ ਮਾੜੀਆਂ ਲੋਕ ਮਾਰੂ ਨੀਤੀਆਂ ਨੂੰ ਵੇਚਦੇ ਹੋਏ ਇਹ ਆਪ ਨੂੰ ਛੱਡ ਕੇ ਬੋੜ ਪਾ ਜਾ ਦਿੱਤੀ ਜਨਤਾ ਪਾਰਟੀਆਂ